ਅੱਜ ਬਣਾਵਾਂਗੇ ਜੀ ਅਦਰਕ ਦਾ ਬਹੁਤ ਹੀ ਸਵਾਦ ਅਚਾਰ। ਇਹ ਅਚਾਰ ਨੂੰ ਨਾ ਤੁਸੀਂ ਸਾਲ ਤੱਕ ਸਟੋਰ ਕਰਕੇ ਰੱਖੋਗੇ, ਬਿਲਕੁਲ ਖਰਾਬ ਨਹੀਂ ਹੋਵੇਗਾ ਅਗਰ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਬਣਾਓਗੇ। ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ ਤੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਮੇਰੇ ਚੈਨਲ Brar kiran punjabi cooking ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਇਹ ਅਚਾਰ ਦੀ ਰੈਸਪੀ ਨਾ ਬਹੁਤ ਸੌਖੀ ਵੀ ਹੈ ਤੇ ਨਾਲ ਹੀ ਬਹੁਤ ਸਵਾਦ ਵੀ ਬਣਦਾ ਹੈ ਤੇ ਬਿਲਕੁਲ ਖਰਾਬ ਵੀ ਨਹੀਂ ਹੁੰਦਾ। ਪੂਰੀ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹੋ। ਇੱਥੇ ਮੈਂ 400 ਗ੍ਰਾਮ ਅਦਰਕ ਲਿਆ ਹੈ ਜੀ। ਅਦਰਕ ਆਪਾਂ ਹਰਾ ਨਹੀਂ ਲੈਣਾ, ਜਿਹੜਾ ਕਿ ਫਰੈਸ਼ ਤਾਜ਼ਾ ਅਦਰਕ ਨਹੀਂ ਲੈਣਾ, ਆਪਾਂ ਥੋੜਾ ਸੁੱਕੇ ਵਾਲਾ ਅਦਰਕ ਲੈਣਾ। ਉਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਨਾ ਤੇ ਸੁਕਾ ਲੈਣਾ। ਨਾਲ ਹੀ ਮੈਂ ਇੱਥੇ 6 ਹਰੀਆਂ ਮਿਰਚਾਂ ਲਈਆਂ ਤੇ 2 ਗੱਠੀਆਂ ਮੈਂ ਲਈਆਂ ਹੈ ਜੀ ਲਸਣ ਦੀਆਂ। ਲਸਣ ਨੂੰ ਛਿੱਲ ਲਵਾਂਗੇ, ਮਿਰਚਾਂ ਦੀਆਂ ਡੰਡੀਆਂ ਉਤਾਰ ਕੇ ਮਿਰਚਾਂ ਨੂੰ ਵੀ ਆਪਾਂ ਕੱਟ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਮੈਂ ਧੋ ਕੇ ਸਾਫ਼ ਕੀਤਾ ਹੈ, ਫਿਰ ਹੀ ਅਚਾਰ ਬਣਾਉਣਾ ਸ਼ੁਰੂ ਕੀਤਾ ਹੈ ਜੀ। ਤੇ ਫਿਰ ਨਾ ਅਦਰਕ ਦੀਆਂ ਜਿਹੜੀਆਂ ਸਾਈਡਾਂ ਨਿਕਲੀਆਂ ਹੋਈਆਂ ਗੋਲੀਆਂ ਜਿਹੀਆਂ ਜਾਂ ਇਸ ਤਰ੍ਹਾਂ ਟੇਢਾ ਮੇਢਾ ਅਦਰਕ ਆ ਸਾਈਡਾਂ ਤੋਂ, ਉਹ ਆਪਾਂ ਉਤਾਰ ਲੈਣਾ। ਇਹ ਸਾਈਡਾਂ ਦੀ ਆਪਾਂ ਸਬਜ਼ੀ ਦੇ ਵਿੱਚ ਵਰਤੋਂ ਕਰ ਲਵਾਂਗੇ ਜਾਂ ਤੁਸੀਂ ਕੁੱਟ ਕੇ ਚਾਹ ਦੇ ਵਿੱਚ ਵੀ ਪਾ ਸਕਦੇ ਹੋ। ਤੇ ਜਿਹੜਾ ਉੱਪਰਲਾ ਛਿਲਕਾ ਨਾ, ਇਹ ਚੰਗੀ ਤਰ੍ਹਾਂ ਧੋਤਾ ਹੋਇਆ ਵਾ ਤੇ ਇਹਨਾਂ ਨੂੰ ਵੀ ਆਪਾਂ ਛਿੱਲ ਕੇ ਨਾ ਇਹਨੂੰ ਮੈਂ ਸੁਕਾ ਕੇ ਤੇ ਚਾਹ ਜਦੋਂ ਬਣਾਉਣੀ ਆ ਉਹਦੇ ਵਿੱਚ ਮੈਂ ਥੋੜੇ ਜਿਹੇ ਪੱਤੇ ਪਾ ਲੈਂਦੀ ਆ ਕਿ ਮੈਂ ਇਹਨਾਂ ਨੂੰ ਸੁੱਟਦੀ ਨਹੀਂ। ਤੇ ਅਦਰਕ ਜਿਹੜਾ ਸਾਈਡਾਂ ਤੇ ਇਹਦੀਆਂ ਗੋਲੀਆਂ ਜਿਹੀਆਂ ਨਿਕਲੀਆਂ ਜੀ, ਇਹਨਾਂ ਵਾਰ ਕਈ ਵਾਰੀ ਨਾ ਇਹਨਾਂ ਦੇ ਵਿੱਚ ਮਿੱਟੀ ਰਹਿ ਜਾਂਦੀ ਹੈ ਤੇ ਇਸ ਲਈ ਇਹ ਆਪਾਂ ਉਤਾਰ ਕੇ ਫੇਰ ਹੀ ਅਦਰਕ ਦਾ ਅਚਾਰ ਬਣਾਵਾਂਗੇ। ਮਿਰਚਾਂ ਦੀਆਂ ਡੰਡੀਆਂ ਵੀ ਉਤਾਰ ਲਈਆਂ, ਲਸਣ ਵੀ ਛਿੱਲ ਲਿਆ ਤੇ ਅਦਰਕ ਵੀ ਮੈਂ ਬਿਲਕੁਲ ਦੇਖੋ ਸਾਫ਼ ਕਰ ਲਿਆ ਤੇ ਛਿੱਲ ਕੇ ਤਿਆਰ ਕਰ ਲਿਆ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਤੇ ਇਹ ਡੰਡੀਆਂ ਦੇ ਵਿੱਚ ਮੈਂ ਤੁਹਾਨੂੰ ਦਿਖਾਉਣੀ ਹੈ, ਇਸ ਤਰ੍ਹਾਂ ਮਿੱਟੀ ਰਹਿ ਜਾਂਦੀ ਹੈ ਇਹਨਾਂ ਦੇ ਵਿੱਚ, ਤਾਂ ਹੀ ਮੈਂ ਉਤਾਰ ਦਿੱਤੀਆਂ ਕਿ ਧੋ ਕੇ ਇਹਨਾਂ ਦੀ ਸਬਜ਼ੀ ਦੇ ਵਿੱਚ ਵਰਤੋਂ ਕਰ ਲਵਾਂਗੇ। ਆਦੇ ਸਾਈਡ ਤੇ ਕਿੰਨੀ ਮਿੱਟੀ ਲੱਗੀ ਹੋਈ ਆ। ਧੋ ਕੇ ਸੁਕਾ ਕੇ ਰੱਖ ਲਵਾਂਗੇ ਜੀ। ਜਦੋਂ ਵੀ ਸਬਜ਼ੀ ਬਣਾਵਾਂਗੇ ਥੋੜਾ ਜਿਹਾ ਵਿੱਚ ਕੱਟ ਕੇ ਪਾ ਲਵਾਂਗੇ। ਤੇ ਫਿਰ ਇੱਕ ਮਿਰਚ ਦੇ ਇਸ ਤਰ੍ਹਾਂ ਨਾ ਮੈਂ 2 ਪੀਸ ਕਰ ਲਾਂਗੀ ਵਿਚਕਾਰੋਂ ਕੱਟ ਕੇ ਤੇ ਉਹਦੇ ਵਿੱਚ ਇਸ ਤਰ੍ਹਾਂ ਕੱਟ ਲਗਾ ਲਵਾਂਗੀ। ਤੁਸੀਂ ਬਿਨਾਂ ਮਿਰਚ ਦੇ ਵੀ ਬਣਾ ਸਕਦੇ ਹੋ। ਮਿਰਚ ਦੇ ਪਾਉਣ ਦੇ ਨਾਲ ਨਾ ਜਿਹੜਾ ਅਦਰਕ ਦਾ ਅਚਾਰ ਦਾ ਟੇਸਟ ਆ ਬਹੁਤ ਵਧੀਆ ਬਣਦਾ ਹੈ, ਇਸ ਲਈ ਮੈਂ ਕੱਟ ਕੇ ਹਰੀਆਂ ਮਿਰਚਾਂ ਦੀ ਵਰਤੋਂ ਕਰ ਰਹੀ ਹਾਂ। ਟੋਟਲ ਇੱਥੇ ਮੈਂ 6 ਹਰੀਆਂ ਮਿਰਚਾਂ ਲਈਆਂ ਨੇ। ਲਸਣ ਨੂੰ ਵੈਸੇ ਮੈਂ ਸਾਬਤ ਵੀ ਪਾਵਾਂਗੀ, ਤੁਸੀਂ ਚਾਹੋ ਤਾਂ ਇਸ ਤਰ੍ਹਾਂ ਲੰਮਾ ਕੱਟ ਕੇ ਵੀ ਜਾਂ ਇੱਕ ਲਸਣ ਦੇ 2 ਪੀਸ ਇਸ ਤਰ੍ਹਾਂ ਕੱਟ ਕੇ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਅਦਰਕ ਨੂੰ ਵੀ ਇਸੇ ਤਰ੍ਹਾਂ ਕੱਟ ਲਵਾਂਗੇ। ਅਦਰਕ ਦੇ ਆਪਾਂ ਜ਼ਿਆਦਾ ਨਾ ਵੱਡੇ ਪੀਸ ਨਹੀਂ ਕਰਾਂਗੇ, ਉਸ ਬਸ ਮੀਡੀਅਮ ਜਿਹੇ ਪੀਸ ਰੱਖਾਂਗੇ ਕਿ ਇਹਨਾਂ ਨੂੰ ਖਾਣ ਦੇ ਵਿੱਚ ਵੀ ਆਪਾਂ ਸਾਰਾ ਅਦਰਕ ਜਿਹੜਾ ਅਚਾਰ ਖਾ ਸਕੀਏ, ਕਿ ਆਪਣਾ ਅਚਾਰ ਵੇਸਟ ਨਾ ਹੋਵੇ। ਇਸ ਲਈ ਅਦਰਕ ਨੂੰ ਮੈਂ ਵਿਚਕਾਰੋਂ ਕੱਟ ਕੇ ਨਾ ਉਹਦੇ ਇਸ ਤਰ੍ਹਾਂ ਮੀਡੀਅਮ ਸਾਈਜ਼ ਦੇ ਲੰਮੇ ਲੰਮੇ ਪੀਸ ਕੱਟ ਲਵਾਂਗੀ। ਪੀਸ ਆਪਾਂ ਜ਼ਿਆਦਾ ਨਾ ਹੀ ਤਾਂ ਮੋਟੇ ਕਰਨੇ ਆ ਜੀ, ਨਾ ਹੀ ਪਤਲੇ ਕਰਨੇ ਆ, ਮੀਡੀਅਮ ਜਿਹੇ ਪੀਸ ਕਰਕੇ ਤਿਆਰ ਕਰਾਂਗੇ। ਕਈ ਵਾਰੀ ਜ਼ਿਆਦਾ ਵੱਡੇ ਪੀਸ ਆਪਾਂ ਕੱਟ ਲੈਂਦੇ ਆ ਜੀ ਅਚਾਰ ਫਿਰ ਜ਼ਿਆਦਾ ਖਾਧਾ ਨਹੀਂ ਜਾਂਦਾਗਾ। ਮੀਡੀਅਮ ਜਿਹੇ ਪੀਸ ਹੋਣਗੇ ਨਾ, ਖਾਣ ਦੇ ਵਿੱਚ ਵੀ ਆਸਾਨੀ ਹੈ ਤੇ ਪੂਰਾ ਪੀਸ ਵੀ ਖਾਧਾ ਜਾਂਦਾ ਹੈ ਤੇ ਅਚਾਰ ਵੇਸਟ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਨਾਲ ਆਪਾਂ ਸਾਰਾ ਅਦਰਕ ਕੱਟ ਕੇ ਤਿਆਰ ਕਰ ਲੈਣਾ ਹੈ। ਤੇ ਦੇਖ ਸਕਦੇ ਹੋ ਮੈਂ ਇਸ ਤਰ੍ਹਾਂ ਦੇ ਪੀਸ ਜਿਹੜੇ ਅਦਰਕ ਦੇ ਕੱਟ ਕੇ ਤਿਆਰ ਕਰ ਰਹੀ ਹਾਂ।
ਅਦਰਕ ਨੂੰ ਵੀ ਕੱਟ ਕੇ ਮੈਂ ਤਿਆਰ ਕਰ ਲਿਆ ਹੈ ਜੀ। ਤੇ ਲਸਣ ਨੂੰ ਇਸ ਤਰ੍ਹਾਂ ਪੂਰਾ ਪਾਵਾਂਗੇ, ਤੁਸੀਂ ਚਾਹੋ ਤਾਂ ਲਸਣ ਦੇ ਛੋਟੇ ਪੀਸ ਕਰਕੇ ਵੀ ਪਾ ਸਕਦੇ ਹੋ। ਤੇ ਫਿਰ ਮੈਂ ਫਰਾਈ ਪੈਨ ਰੱਖਿਆ ਗੈਸ ਦੇ ਉੱਪਰ ਤੇ ਉਹਦੇ ਵਿੱਚ ਨਾ ਥੋੜੇ ਜਿਹੇ ਖੜੇ ਮਸਾਲੇ ਲਵਾਂਗੇ। ਖੜੇ ਮਸਾਲਿਆਂ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ, ਬਿਲਕੁਲ ਥੋੜੀ ਕਰਾਂਗੇ ਲੋੜ ਅਨੁਸਾਰ। 1 ਚਮਚ ਸੌਂਫ, 1 ਚਮਚ ਸਾਬੁਤ ਧਨੀਆ, ਅੱਧਾ ਚਮਚ ਮੇਥੇ ਯਾਨੀ ਕਿ ਮੇਥੀ ਦਾਣਾ, 1 ਚਮਚ ਜੀਰਾ। ਬਸ ਇਹ ਆਪਾਂ ਹਲਕੇ ਜਿਹੇ ਮਸਾਲੇ ਲੈਣੇ ਆ, ਘਰ ਦੇ ਵਿੱਚ ਜਿਹੜੇ ਹੈਗੇ ਉਹਨਾਂ ਦੀ ਵਰਤੋਂ ਕਰ ਸਕਦੇ ਹੋ, ਨਹੀਂ ਹੈਗੇ ਤਾਂ ਸਕਿਪ ਕਰ ਸਕਦੇ ਹੋ। ਹਲਕਾ ਜਿਹਾ ਇਹਨਾਂ ਨੂੰ ਰੋਸਟ ਕਰਾਂਗੇ 1 ਤੋਂ 1.5 ਮਿੰਟ ਕਿ ਇਹਨਾਂ ਦੀ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ। ਫਿਰ ਆਪਾਂ ਗੈਸ ਬੰਦ ਕਰਾਂਗੇ ਤੇ ਇਹਨਾਂ ਨੂੰ ਸਾਈਡ ਤੇ ਕੱਢ ਕੇ ਨਾ ਫਿਰ ਆਪਾਂ ਠੰਡਾ ਕਰ ਲਵਾਂਗੇ। ਇਹ ਖੜੇ ਮਸਾਲਿਆਂ ਦੇ ਨਾਲ ਜਿਹੜਾ ਅਚਾਰ ਆ ਨਾ, ਅਚਾਰ ਦਾ ਟੇਸਟ ਆ ਜਿਹੜਾ ਡਬਲ ਹੋ ਜਾਂਦਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਸੇਮ ਫਰਾਈ ਪੈਨ ਦੇ ਵਿੱਚ ਮੈਂ ਇੱਥੇ ਅੱਧਾ ਕੱਪ ਲੈ ਰਹੀ ਹਾਂ ਜੀ ਸਰੋਂ ਦਾ ਤੇਲ। ਸਰੋਂ ਦੇ ਤੇਲ ਨੂੰ ਧੂਏਂਦਾਰ ਗਰਮ ਕਰਾਂਗੇ ਤੇ ਫਿਰ ਇਹਨੂੰ ਹਲਕਾ ਠੰਡਾ ਕਰਾਂਗੇ। ਜਿੰਨੀ ਦੇਰ ਤੇਲ ਆਪਣਾ ਹਲਕਾ ਠੰਡਾ ਹੋ ਰਿਹਾ ਹੈ ਜੀ, ਆਪਾਂ ਮਸਾਲਿਆਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਫਿਰ ਮਸਾਲੇ ਆਪਣੇ ਠੰਡੇ ਹੋ ਗਏ ਆ ਜੀ, ਇਹਨਾਂ ਨੂੰ ਆਪਾਂ ਦਰਦਰਾ ਗ੍ਰਾਈਂਡ ਕਰਨਾ ਹੈ। ਮਸਾਲੇ ਮੈਂ ਪਾ ਲਏ ਆ ਮਿਕਸੀ ਦੇ ਜੱਗ ਦੇ ਵਿੱਚ 1 ਚਮਚ ਸੇਂਧਾ ਨਮਕ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ, ਅੱਧਾ ਚਮਚ ਆਮਚੂਰ ਪਾਊਡਰ, ਚਮਚ ਦਾ ਚੌਥਾ ਹਿੱਸਾ ਕਾਲੀ ਪੀਸੀ ਹੋਈ ਮਿਰਚ। ਇਹ ਸਾਰੀਆਂ ਚੀਜ਼ਾਂ ਨੂੰ ਨਾ ਮਿਕਸੀ ਦੇ ਵਿੱਚ ਆਪਾਂ ਪਲਸ ਮੋਡ ਤੇ 2 ਤੋਂ 3 ਵਾਰ ਆਪਾਂ ਘੁਮਾ ਲੈਣਾ ਹੈ ਜੀ, ਯਾਨੀ ਕਿ ਮਿਕਸੀ ਨੂੰ ਪਲਸ ਮੋਡ ਤੇ ਚਲਾਉਣਾ ਹੈ ਤੇ ਮਸਾਲੇ ਦਰਦਰੇ ਗ੍ਰਾਈਂਡ ਕਰ ਲੈਣੇ ਆ। ਤੇਲ ਆਪਣਾ ਹਲਕਾ ਠੰਡਾ ਹੋ ਗਿਆ ਹੈ ਜੀ। ਹਲਕੇ ਠੰਡੇ ਤੇਲ ਦੇ ਵਿੱਚ ਨਾ ਪਹਿਲਾਂ ਆਪਾਂ ਪਾਵਾਂਗੇ ਲਸਣ। ਲਸਣ ਨੂੰ ਹਲਕਾ ਜਿਹਾ ਭੁੰਨਾਂਗੇ। ਗੈਸ ਮੈਂ ਔਨ ਕਰਕੇ ਘੱਟ ਸੇਕ ਤੇ ਇਹਨੂੰ ਭੁੰਨ ਲਿਆ ਹੈ। 1 ਮਿੰਟ ਤੇ ਗੈਸ ਮੈਂ ਬੰਦ ਕਰ ਦਿੱਤਾ ਹੈ। ਤੇ ਫਿਰ ਜਿਵੇਂ ਹੀ ਆਪਾਂ ਗੈਸ ਬੰਦ ਕਰ ਦਿੱਤਾ, ਇਹਦੇ ਵਿੱਚ ਪਾਵਾਂਗੇ ਅਜਵਾਇਨ। ਤੇ ਇੱਥੇ ਚਮਚ ਦਾ ਚੌਥਾ ਹਿੱਸਾ ਮੈਂ ਅਜਵਾਇਨ ਲਈ ਆ ਜੀ। ਅਜਵਾਇਨ ਜ਼ਰੂਰ ਲਿਓ, ਇਹਦੇ ਨਾਲ ਜਿਹੜਾ ਅਚਾਰ ਆ ਨਾ ਬਹੁਤ ਹੀ ਸਵਾਦ ਬਣਦਾ ਹੈ। ਤੇ ਚਮਚ ਦਾ ਚੌਥਾ ਹਿੱਸਾ ਹੀ ਮੈਂ ਕਲੌਂਜੀ ਪਾਈ ਆ। ਅਜਵਾਇਨ ਆਪਾਂ ਪਹਿਲਾਂ ਪਾਉਣੀ ਹੈ ਕਿ ਹਲਕੇ ਜਿਹੇ ਸੇਕ ਦੇ ਵਿੱਚ ਅਜਵਾਇਨ ਨੂੰ ਭੁੰਨਣਾ ਹੈ ਤੇ ਕਲੌਂਜੀ ਆਪਾਂ ਬਾਅਦ ਵਿੱਚ ਪਾਉਣੀ ਹੈ। ਫਿਰ ਜੀ ਗੈਸ ਬੰਦ ਕਰਨ ਤੋਂ ਬਾਅਦ ਜੀ ਜਿਵੇਂ ਹਲਕੇ ਆਪਣੇ ਠੰਡਾ ਹੋ ਗਿਆ ਤੇਲ, ਫਿਰ ਇਹਦੇ ਵਿੱਚ ਆਪਾਂ ਪਾਉਣੇ ਆ ਮਿਰਚਾਂ ਤੇ ਅਦਰਕ। ਤੇ ਫਿਰ ਉੱਪਰ ਦੀ ਪਾਵਾਂਗੇ ਆਪਾਂ ਗ੍ਰਾਈਂਡ ਕੀਤੇ ਹੋਏ ਮਸਾਲੇ, ਖੜੇ ਮਸਾਲੇ ਤੇ ਨਾਲ ਹੀ ਨਾਰਮਲ ਘਰ ਦੇ ਵਿੱਚ ਵਰਤੇ ਜਾਣ ਵਾਲੇ ਮਸਾਲੇ, ਜੋ ਕਿ ਆਪਾਂ ਟੇਸਟ ਅਨੁਸਾਰ, ਜਿਨ੍ਹਾਂ ਦੀ ਆਪਾਂ ਸਵਾਦ ਅਨੁਸਾਰ ਵਰਤੋਂ ਕੀਤੀ ਆ। ਫਿਰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਕਿ ਸਾਰੇ ਜਿਹੜੇ ਮਸਾਲਿਆਂ ਦਾ, ਤੇਲ ਦਾ ਫਲੇਵਰ ਜਿਹੜਾ ਅਦਰਕ ਦੇ ਵਿੱਚ ਆ ਜਾਵੇ।
ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਦਰਕ ਦਾ ਜਿਹੜਾ ਕਲਰ ਆ, ਅਚਾਰ ਦਾ ਰੰਗ ਆ, ਕਿੰਨਾ ਸੋਹਣਾ ਲੱਗ ਰਿਹਾ ਦੇਖਣ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ। ਤੇ ਅਦਰਕ ਦਾ ਅਚਾਰ ਆਪਣਾ ਬਣ ਕੇ ਤਿਆਰ ਆ ਜੀ। ਤੇ ਇਹਦੇ ਵਿੱਚ ਨਾ ਲਾਸਟ ਤੇ ਆਪਾਂ ਪਾਉਣਾ ਹੈ ਨਿੰਬੂ ਦਾ ਰਸ ਜਾਂ ਸਿਰਕਾ। ਤੇ ਮੈਂ ਇੱਥੇ ਦੋ ਨਿੰਬੂ ਨਿਚੋੜ ਕੇ ਲਏ ਆ ਤੇ ਤੁਸੀਂ ਇੱਥੇ 2 ਚਮਚ ਸਿਰਕੇ ਦੇ ਵੀ ਪਾ ਸਕਦੇ ਹੋ, ਚਿੱਟੇ ਸਿਰਕੇ ਦੇ। ਪਾ ਕੇ ਮਿਕਸ ਕਰੋ। ਅਚਾਰ ਆਪਣਾ ਬਣ ਕੇ ਤਿਆਰ ਆ ਜੀ। ਤੇ ਇਹਨੂੰ ਕਿਸੇ ਵੀ ਕੱਚ ਦੇ ਕੰਟੇਨਰ ਦੇ ਵਿੱਚ ਜਾਂ ਫਿਰ ਪਲਾਸਟਿਕ ਦੇ ਡੱਬੇ ਦੇ ਵਿੱਚ ਭਰ ਕੇ ਰੱਖੋ, ਬਸ ਹਿਲਾਉਂਦੇ ਰਹੋ। 2-4 ਦਿਨ ਤੁਹਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੋਵੇਗਾ। ਜਦੋਂ ਮਨ ਕਰੇ ਬਣਾਓ ਤੇ ਖਾਓ। ਵੈਸੇ ਫਰੈਸ਼ ਅਚਾਰ ਜ਼ਿਆਦਾ ਵਧੀਆ ਲੱਗਦਾ ਹੈ। ਬਣਾ ਕੇ ਤੁਸੀਂ ਵੈਸੇ 1 ਸਾਲ ਤੱਕ ਇਹਨੂੰ ਰੱਖੋਗੇ, ਬਿਲਕੁਲ ਖਰਾਬ ਨਹੀਂ ਹੋਵੇਗਾ। ਅਚਾਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪਿਆਰ ਸਪੋਰਟ ਬਣਾਈ ਰੱਖਿਓ ਜੀ। ਮਿਲਦੇ ਹਾਂ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।